ਦੋਸਤੋ, ਅੱਜ ਸਾਡੇ ਦੇਸ਼ ਦੇ ਵਿੱਚ ਇੱਕ ਇਹੋ ਜਿਹਾ ਵੀ ਪਿੰਡ ਵਾ ਜਿੱਥੇ ਅੱਜ ਤੱਕ ਕਦੇ ਚੋਰੀ ਨਹੀਂ ਹੋਈ। ਚਾਹੇ ਤੁਹਾਡਾ ਸਮਾਨ ਇੱਕ ਰਾਤ ਚਾਹੇ ਦਸ ਰਾਤਾਂ ਬਾਹਰ ਪਿਆ ਰਵੇ, ਕੋਈ ਵੀ ਨਹੀਂ ਛੇੜਦਾ। ਉਸ ਪਿੰਡ ਦੇ ਵਿੱਚ ਕਿਸੇ ਟਾਈਮ ਗੁਰੂ ਨਾਨਕ ਦੇਵ ਜੀ ਪਧਾਰੇ ਸਨ ਤੇ ਦੇਖੋ, ਉਸ ਪਿੰਡ ਦੇ ਦਰਸ਼ਨ ਕਰੋ ਤੇ ਉੱਥੇ ਲੋਕਾਂ ਦੇ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਉਨੇ ਆ ਇਸ ਵੀਡੀਓ ਦੇ ਵਿੱਚ। ਤਾਂ ਦੇਖੋ ਵੀਡੀਓ ਜਰਾ।
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਕਮਾਲ ਹੈ, ਹੈਰਾਨ ਰਹਿ ਜਾਈਦਾ ਸਤਿਗੁਰੂ ਜੀ ਦੇ ਪੈਂਡਿਆਂ ਤੇ ਚੱਲਦੇ। ਛੱਤੀਸਗੜ੍ਹ ਵਿੱਚ ਆਪ ਜੀ ਨਾਲ ਸਾਂਝਾਂ ਪੈ ਰਹੀਆਂ, ਪਿਛਲੀ ਵੀਡੀਓ 'ਚ ਵੀ ਆਪ ਜੀ ਨੇ ਦੇਖਿਆ। ਉੱਥੋਂ ਹੀ ਤਕਰੀਬਨ ਦੋ ਕਿਲੋਮੀਟਰ ਦੂਰ ਅਸੀਂ ਖੜੇ ਹਾਂ ਸੰਗਤ ਜੀ। ਕਦੇ ਇਹ ਪਿੰਡ ਦਾ ਨਾਂ ਸੀ ਰਾਣੀ ਸਾਗਰ, ਰਾਣੀ ਦੇ ਨਾਂ ਉੱਤੇ ਪਿੰਡ ਵਸਦਾ ਸੀ ਰਾਣੀ ਸਾਗਰ। ਤੇ ਜਦੋਂ ਹੀ ਸਤਿਗੁਰੂ ਪਿਆਰੇ ਮੇਰੇ ਸੋਹਣੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨ ਪਏ, ਉਸ ਤੋਂ ਬਾਅਦ 'ਚ ਇਸ ਪਿੰਡ ਦਾ ਨਾਂ ਹੋ ਗਿਆ ਨਾਨਕ ਸਾਗਰ। ਆਪਾਂ ਇੱਥੇ ਦਰਸ਼ਨ ਕਰਨ ਆਏ ਹਾਂ, ਸਤਿਗੁਰੂ ਜੀ ਦੇ ਸਥਾਨ ਦੇ ਦਰਸ਼ਨ ਕਰਾਂਗੇ ਤੇ ਜਿੰਨੀਆਂ ਗੱਲਾਂ ਮੈਨੂੰ ਪਤਾ ਲੱਗੀਆਂ ਇਸ ਪਿੰਡ ਬਾਰੇ ਉਹ ਸਾਰੀਆਂ ਹੀ ਹੈਰਾਨ ਕਰਨ ਵਾਲੀਆਂ, ਅਚੰਭਿਤ ਕਰਨ ਵਾਲੀਆਂ। ਇੱਕ ਇੱਕ ਕਰਕੇ ਸਾਰੀਆਂ ਗੱਲਾਂ ਦਾ ਵੀ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਪਾਵਾਂਗੇ। ਇਹ ਵੀਰ ਸਾਰੇ ਆਪਣੇ ਕੰਮਕਾਰ ਛੱਡ ਕੇ ਰਾਏਪੁਰ ਤੋਂ ਆਪਣੇ ਨਾਲ ਆਏ ਹਨ। ਤਕਰੀਬਨ ਇੱਕ ਸੌ ਚਾਲੀ ਕਿਲੋਮੀਟਰ ਅਸੀਂ ਰਾਏਪੁਰ ਤੋਂ ਢਾਈ ਘੰਟੇ ਦੂਰ ਖਲੋਤੇ ਹਾਂ। ਆਓ ਆਪ ਜੀ ਸਾਰਿਆਂ ਦਾ ਵੀ ਸਵਾਗਤ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ 'ਚ ਪਹੁੰਚ ਗਏ ਤੇ ਪਿੰਡ ਵਾਲਿਆਂ ਦੀ ਕੰਡੀਸ਼ਨ ਸੀਗੀ ਕਿ ਤੁਸੀਂ ਬਾਹਰ ਖਲੋਣਾ, ਅੰਦਰ ਨਹੀਂ ਆਉਣਾ, ਅਸੀਂ ਤੁਹਾਨੂੰ ਆਪ ਪਿਆਰ ਨਾਲ ਲੈ ਕੇ ਆਉਣਾ। ਇਹ ਉਹ ਪਿੰਡ ਹੈ ਜਿਹੜਾ ਜੈ ਗੁਰੂ ਨਾਨਕ ਹਰ ਗੱਲ ਤੇ ਕਹਿੰਦਾ।
ਹਰ ਗੱਲ।
ਵਾਹ ਜੀ ਵਾਹ। ਹੁਣ ਵੇਖੋ ਉਹ ਆ ਰਹੇ ਆ।
ਔਰ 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 ਜਿਹੜੇ ਸਿੱਖ ਆਂਦੇ ਆ ਨਾ, ਉਹਨਾਂ ਨੂੰ ਗੁਰੂ ਨਾਨਕ ਦਾ ਰੂਪ ਸਮਝ ਕੇ welcome ਕਰਦੇ ਆ।
ਵਾਹ ਜੀ ਵਾਹਿਗੁਰੂ।
ये हमारे गांव का गौटिया है, सरपंच है वर्तमान में, पटेल भी हैं।
ਸਰਪੰਚ ਜੀ, ਇਹ ਫੁੱਲ ਬੜੇ ਕੀਮਤੀ ਹੁੰਦੇ ਆ ਜੀ।
ਜੀ।
ਵੇਖੋ, ਅੱਜ ਸਵੇਰ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜਾਣਦੇ ਨਹੀਂ ਸੀ, ਅੱਜ ਇੰਨਾ ਪਿਆਰ, ਇੰਨਾ ਸਤਿਕਾਰ।
आइए, welcome, आइए।
ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ। ਵਾਹ ਜੀ ਵਾਹ। ਇਹਨੂੰ ਕਹਿੰਦੇ ਆਪਣੇ ਬਾਪ ਦੀ ਕਮਾਈ ਖਾਣਾ।
ਹਾਂ, ਬਿਲਕੁਲ ਬਿਲਕੁਲ
ਸਾਡੇ ਪਿਤਾ ਗੁਰੂ ਨਾਨਕ ਦੇਵ ਜੀ ਦੀ ਇੰਨੀ ਕਮਾਈ ਆ ਕਿ ਅੱਜ ਸਾਨੂੰ ਸਾਢੇ ਪੰਜ ਸੌ ਸਾਲ ਬਾਅਦ ਉਹਨਾਂ ਦੇ ਪੁੱਤਰਾਂ ਨੂੰ ਇੰਨਾ ਪਿਆਰ ਮਿਲ ਰਿਹਾ। ਭੈਣਾਂ ਤੇ ਵੀਰ ਸਾਰੇ ਆਏ ਆ, ਪਿੰਡ ਦੇ ਸਰਪੰਚ ਆਏ ਆ।
ਬਿਲਕੁਲ।
ਵਾਹ ਜੀ ਵਾਹ।
ਹਿੰਦੂ
ਇਸ ਪਿੰਡ ਦੀ ਇੱਕ ਖਾਸੀਅਤ ਆ ਪਿਆਰਿਓ ਕਿ ਇੱਥੇ ਧੀ ਦਾ ਨਾਂ ਜਿਹੜਾ ਉਹ ਬਾਹਰ ਲਿਖਿਆ ਜਾਂਦਾ ਮੇਨ ਦਰਵਾਜ਼ੇ ਦੇ ਉੱਤੇ। ਆਹ ਗੱਲ ਅੱਜ ਪਤਾ ਲੱਗਦਾ।
ਔਰ ਸਾਰੇ ਘਰ ਗੁਲਾਬੀ ਸਾਫ ਸੁਥਰੇ ਦੇਖੋ ਜੀ, ਆਂਗਨ ਦੇਖੋ, ਇਹ ਘਰ ਦਾ ਸਭ ਸਾਫ ਸੁਥਰੇ।
ਹਾਂਜੀ,
हमारे हम, हमारे हिंदू संस्कृति में पानी एक लोटा सम्मान करना, गंगा जल से सम्मानित करना, और ये हुलहुली मुंह में जो बोलते हैं और जो शंख बजा रहे हैं, जहाँ सुख और समृद्धि और खुशी होती है वहीं बजाया जाता है।
ਅਸੀਂ ਆਪਣੇ ਧਰਮ ਨੂੰ ਬਹੁਤ ਸਮੇਟ ਕੇ ਰੱਖ ਲਿਆ। ਹਾਂਜੀ, ਠੀਕ ਹੈ ਜੀ। ਹਾਂਜੀ,
बाकी अन्य जगह में जितने पैसे दो नहीं बजाते, जहाँ और खुशी से।
ਅੱਛਾ, ਸੰਖ ਖੁਸ਼ੀ ਸੇ, ਕੀ ਬਾਤ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਮਾਤਾ ਜੀ, ਵਾਹ ਜੀ ਵਾਹ। ਇਹ ਜਿਹੜੇ ਫੁੱਲ ਆ ਇਹ ਤੁਹਾਡੇ ਲਈ ਵੀ ਆ ਮਾਤਾ ਜੀ, ਸਵਾਗਤ ਹੈ। ਆ ਜੀ ਆ ਸਾਰਿਆਂ ਦੇ। ਵਾਹਿਗੁਰੂ ਜੀ। ਸੰਗਤ ਜੀ, ਪੰਕਤੀ ਆਉਂਦੀ ਹੈ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ।
ਬਿਲਕੁਲ
ਜਿੱਥੇ ਸਤਿਗੁਰੂ ਜੀ ਨੇ, ਅੱਜ ਆਪਾਂ ਮਹਾਰਾਜ ਤੋਂ ਪੰਜ ਸੌ ਸਾਲ ਬਾਅਦ ਆਏ ਆ ਤੇ ਮਹਾਰਾਜ ਜਦੋਂ ਪੰਜ ਸੌ ਸਾਲ ਪਹਿਲਾਂ ਆਏ, ਇੱਥੇ ਉਦਣ ਤੋਂ ਉਹਨਾਂ ਦੀ ਪੂਜਾ ਹੋ ਰਹੀ ਹੈ। ਸਾਨੂੰ ਪੰਜਾਬ 'ਚ ਬੈਠਿਆਂ ਨੂੰ ਪਤਾ ਹੀ ਕੁਛ ਨਹੀਂ ਲੱਗਦਾ ਕਿ ਸਾਡੇ ਸਤਿਗੁਰੂ ਜੀ ਦੀ ਮਹਿਮਾ ਕਿੰਨੀ ਕੁ ਵੱਡੀ ਹੈ। ਅਸੀਂ ਉੱਥੇ ਹੀ ਭੈਣ ਭਰਾ ਮਿਲਦੇ ਹਾਂ, ਉੱਥੇ ਹੀ ਨਗਰ ਕੀਰਤਨ ਕੱਢ ਲੈਂਦੇ, ਉੱਥੇ ਹੀ ਗੁਰਪੁਰਬ ਮਨਾ ਲੈਂਦੇ ਹਾਂ।
ਬਿਲਕੁਲ
ਗੁਰਪੁਰਬ ਜੇ ਮਨਾਉਣੇ ਚਾਹੀਦੇ ਤੇ ਇਹਨਾਂ 'ਚ ਆ ਕੇ ਮਨਾਉਣੇ ਚਾਹੀਦੇ ਆ।
ਇੱਥੇ ਆ ਕੇ ਮਨਾਉਣੀ
ਕਿਆ ਬਾਤ ਹੈ, ਜੋ ਸਾਨੂੰ ਇੱਥੇ ਪਿਆਰ ਮਿਲਿਆ ਨਾ, ਬਸ ਕੀ ਕਹੀਏ ਹੁਣ, ਇਹ ਲਫ਼ਜ਼ ਹੀ ਨਹੀਂ ਹੈਗੇ, ਇਹ ਤਾਂ ਸਿਰਫ ਇਹੀ ਆ, ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਜੀ ਸ਼ੁਕਰਾਨਾ ਤੁਹਾਡਾ।
ਚਾਹੀਦਾ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਅਤੇ ਇਹ ਇਹ ਚੋ ਇਤਿਹਾਸਿਕ ਸਥਾਨ ਹੈ ਜੀ, ਇੱਥੇ ਗੁਰੂ ਸਾਹਿਬ ਆ ਕੇ ਵਿਰਾਜੇ ਸੀ, ਇੱਥੇ ਸੱਜੇ ਸੀ।
ਇੱਥੇ ਸੱਜੇ ਸੀਗੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ,
ਇਹ ਸਥਾਨ ਇਹਨਾਂ ਨੇ ਸੰਭਾਲ ਕੇ ਰੱਖਿਆ ਤੇ ਅਸੀਂ ਸੰਗਤ ਦੇ ਸਹਿਯੋਗ ਨਾਲ, ਦਿੱਲੀ ਵਾਲੇ ਅੰਕਲ ਜੀ ਦੇ ਸਹਿਯੋਗ ਨਾਲ ਇਹਨੂੰ ਰੈਨੋਵੇਟ ਕੀਤਾ।
ਵਾਹ ਜੀ। ਅੱਛਾ ਜੀ, ਅੱਛਾ, ਵਾਹ ਜੀ ਵਾਹ। ਇੱਥੇ ਇਹਨਾਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਫੋਟੋ ਲਾਈ ਹੋਈ ਹੈ ਤੇ ਮੂਲ ਮੰਤਰ ਲਿਖਿਆ ਹੋਇਆ ਹੈ। ਇਹ ਵੀਰ ਭੈਣਾਂ ਜਦੋਂ ਆਪਸ 'ਚ ਮਿਲਦੇ ਹਨ ਤਾਂ ਇਹ ਕਹਿੰਦੇ ਹਨ ਜੈ ਗੁਰੂ ਨਾਨਕ। ਅਸੀਂ ਵੀ ਅੱਜ ਇਹਨਾਂ ਕੋਲ ਆਏ ਹਾਂ, ਅਸੀਂ ਵੀ ਇਹੀ ਕਵਾਂਗੇ ਜੈ ਗੁਰੂ ਨਾਨਕ।
ਜੈ ਗੁਰੂ।
तब कभी गुरु महाराज जी ने इधर से पुरी गए तो वो दर्शन के लिए, तो यहाँ एक नीम का झाड़ था और एक मिट्टी का डिब्बा था, माने टपर्रा टाइप का ऊंचाई था।
ਅੱਛਾ, ਟਿੱਬਾ ਜਿਹਨੂੰ ਕਹਿ ਦਿੰਦੇ ਆਪਾਂ,
तो उसमें यहाँ बैठे थे बोलकर एक बाबा जी आए थे, बाबा जी आए थे यहाँ बैठे थे बोलकर, वो सदियों से चलते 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 फिर नानक जी नानक जी बोलते बोलते रिकॉर्ड में नानक सागर हो गया।
ਨਾਨਕ ਸਾਗਰ ਹੋ ਗਿਆ। ਵੇਖੋ ਨਿੰਮ ਦੇ ਥੱਲੇ ਇੱਕ ਟਿੱਲੇ ਤੇ ਬੈਠੇ ਸੀ। तो अभी तो ये बहुत सुंदर बन गया है, जो भैया बता रहे थे सेवा करवाई है। इससे पहले यहाँ कैसे था?
इसके पहले हमारे जानते में तो ये जैसा है ऐसे ही था, लेंटर फेंटर हम लोग बनाए हैं इसको।
अच्छा जी, ठीक है जी,
ये लोग फिर खोज करते करते सिख समाज वाले आए, यहाँ बैठे थे महाराज बोलकर, ये टाइल्स फाइल्स रंग और रंग ये लोग ये इसको किए हैं, ऐसे ही पहले से ये था। और यहाँ गांव का नानक सागर का पहले से नानक बैठक ही है ये।
ठीक है जी।
ये इनके पहले भी ये टाइल्स वाइल्स लगने के बाद भी ये नानक सागर का नानक बैठक ही है गांव।
नानक बैठक बोलते हैं आप इसको।
तो जैसे हम गुरबानी को पढ़ते हैं, आप तो छत्तीसगढ़ में हैं, गुरबानी नहीं जानते होंगे।
हाँ। हाँ।
आप गुरु नानक देव जी की पूजा कैसे करते हैं?
हम लोग गुरु पर्व में वो पूर्णिमा के दिन जो ये होता है, कार्तिक पूर्णिमा को उनका जयंती जो होता है, ये नज़दीक में गढ़फुलझर है, वहाँ पर गुरुद्वारा है, सिख समाज वाले हैं।
हाँ जी। हाँ जी। तो आप गुरु नानक जयंती को वहाँ जाते हैं मनाने?
ये वहाँ जाते हैं भी, यहाँ अपना अपना घर में मनाते हैं अपना गुरु नानक जी का जय।
ਸੰਗਤ ਜੀ, ਆਪਾਂ ਸਾਰੇ ਪੜ੍ਹਦੇ ਹਾਂ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਐਸ ਪਿੰਡ ਜਾ ਕੇ ਉਹਦੇ ਨਵੇਂ ਅਰਥ ਵੇਖਣ ਨੂੰ ਮਿਲ ਗਏ। ਸਾਨੂੰ ਪਤਾ ਲੱਗਾ ਕਿ ਇਹ ਪਿੰਡ ਵਾਲੇ ਸਵਾ ਲੱਖ ਬੂਟਾ ਕਲਗੀਧਰ ਪਿਤਾ ਜੀ ਦੀ ਯਾਦ ਵਿੱਚ ਲਾ ਰਹੇ। ਕਿਉਂ ਜੀ ਸਰਪੰਚ ਜੀ?
हाँ जी सर, ये वृक्ष जो है, ये लक्ष्य है कि अपने गांव में सभी तरफ सवा लाख लगाएंगे, ऐसा सोच है गांव वालों का।
ਹਾਂਜੀ। ਵਾਹ ਜੀ ਵਾਹ।
और ये धरती माता का एक ही आभूषण और वृक्षारोपण वृक्षारोपण कहते हैं, तो धरती माता को छाँव भी देते हैं और मनुष्य जब आते हैं छाँव में बैठते हैं, क्योंकि यहाँ गुरु महाराज आए थे तो बगैर जगह नहीं बैठे थे, छाँव में बैठे थे, झाड़ के नीचे, इसलिए झाड़ लगाना अपन एक सोचे हैं।
ਵਾਹ ਜੀ ਵਾਹ। ਪਿੱਛੇ ਪਿੰਡ ਦੀ ਦੁਕਾਨ ਆ, ਆਪਣੇ ਸਿੰਘ ਆ ਕੇ ਖਰੀਦਣ ਲੱਗ ਪਏ ਆ। ਭਾਜੀ, ਇੱਥੇ ਜਦੋਂ ਤੋਂ ਤੁਸੀਂ ਆਏ ਆ ਪਹਿਲੀ ਵਾਰ, ਕੀ ਚੇਂਜਸ ਆਈਆਂ?
ਜੀ। ਇੱਥੇ ਜਦੋਂ ਅਸੀਂ ਪਹਿਲੀ ਵਾਰੀ ਆਏ ਨਾ, ਇਹ ਜਿਹੜੀ ਬਿਲਡਿੰਗ ਹੈਗੀ ਹੈ ਇਹਨਾਂ ਨੇ ਬਣਾ ਕੇ ਰੱਖੀ ਹੋਈ ਸੀ, ਤੇ ਸਾਡੇ ਦਿੱਲੀ ਵਾਲੇ ਅੰਕਲ ਔਰ ਅਸੀਂ ਸਾਰੀ ਸੰਗਤ ਨੇ ਡਿਸਾਈਡ ਕੀਤਾ ਕਿ ਆਪਾਂ ਇਹਨੂੰ ਥੋੜਾ ਜਿਹਾ ਟਾਈਲਸ ਵਗੈਰਾ ਲਗਾ ਕੇ ਅੱਛੀ ਵਿਵਸਥਿਤ ਕਰੀਏ। ਤੇ ਜਦੋਂ ਅਸੀਂ ਇਹਨੂੰ ਵਿਵਸਥਿਤ ਕੀਤੀ ਨਾ, ਉਦੋਂ ਅਸੀਂ ਇੱਥੇ ਪ੍ਰੋਗਰਾਮ ਵੀ ਕੀਤਾ। ਤੇ ਪ੍ਰੋਗਰਾਮ ਕੀਤਾ ਤੇ ਹੁਣ ਸਮੇਂ-ਸਮੇਂ ਤੇ ਅਸੀਂ ਪ੍ਰੋਗਰਾਮ ਕਰਦੇ ਹਾਂ, ਤੇ ਬੜੀ ਦੂਰੋਂ ਦੂਰੋਂ ਸੰਗਤ ਜਿਹੜੀ ਹੈਗੀ ਹੈ ਨਾ, ਨਾਨਕ ਸਾਗਰ ਇਸ ਚਬੂਤਰੇ ਤੇ ਆ ਕੇ ਪਾਠ ਪੂਜਾ ਕਰਦੀ ਹੈ, ਸਿਮਰਨ ਕਰਦੇ ਹੈ, ਕੀਰਤਨ ਕਰਦੇ ਹੈ।
ਠੀਕ ਹੈ ਜੀ।
ਬੱਸਾਂ ਭਰ ਭਰ ਕੇ ਰਾਏਪੁਰ ਤੋਂ ਆਉਂਦੀਆਂ, ਦੂਜੇ ਸ਼ਹਿਰਾਂ ਤੋਂ, ਦੂਜੇ ਸਟੇਟਾਂ ਤੋਂ ਆਉਂਦੀਆਂ, ਤੇ ਇੱਥੇ ਆ ਕੇ ਆਪਣੀ ਆਪਣੀ ਅਰਦਾਸਾਂ ਮੰਗਦੇ ਆ ਔਰ ਪੂਰੀਆਂ ਵੀ ਹੁੰਦੀਆਂ ਉਹਨਾਂ ਦੀ ਅਰਦਾਸਾਂ।
वाह जी वाह। अच्छा सरपंच जी, जो गांव में सारे घर जे जे गुलाबी रंग के क्यों, पिंक क्यों है?
जी सर, हमने सुना था कि इंडिया में एक पिंक सिटी है बोलकर, जिसको जयपुर जयपुर बोलते हैं।
हाँ जी, जयपुर। हाँ जी।
तो अपने गांव में ये सोच बनाए कि ये किसी का कच्चा मकान, किसी का पक्का मकान न दिखे और किसी का अच्छे धनी लोग अच्छे पेंट करते हैं और गरीब लोग चूना छुई पूतते हैं, तो सभी का भावना एक बने, एकता बने, इसलिए सबका रंग एक ही होना चाहिए। तो कौन सा रंग एक ही होना चाहिए, तो पिंक कलर सबको पसंद हुआ।
ਕਹਿੰਦੇ ਇਸ ਪਿੰਡ 'ਚ ਚੋਰੀ ਨਹੀਂ ਹੁੰਦੀ, ਸਾਰਾ ਕੁਝ ਸਾਹਮਣੇ ਪਿਆ ਹੁੰਦਾ। ਆਹ ਦਾਨ ਤੁਸੀਂ ਰੱਖ ਕੇ ਵੇਖਿਓ ਰਾਤ ਨੂੰ ਕਿਤੇ ਪੰਜਾਬ 'ਚ ਤੇ ਸਵੇਰ ਨੂੰ ਲੱਭ ਜੂ ਤਾਂ ਗੱਲ ਕਰਿਓ। ਚਲੋ ਜੀ, ਘਰ ਵੇਖੀਏ ਹੁਣ ਆਪਾਂ।
ਆਓ ਜੀ, ਆਓ, ਆਓ
आइए
ਆਓ ਜੀ,
ਜੀ, ਘਰ ਚੱਲੋ।
आइए।
ਹੁਣ ਸਰਪੰਚ ਸਾਹਿਬ ਆਪਣਾ ਘਰ ਦਿਖਾਉਣ ਲੱਗੇ, ਇਹਨਾਂ ਦਾ ਰਹਿਣ ਸਹਿਣ ਦੇਖੀਏ।
ਸਵਰਧਨ ਜੀ ਦਾ ਘਰ ਹੈ।
ਦੱਸਦੇ ਘਰ ਬਹੁਤ ਸਾਫ਼ ਹੁੰਦੇ ਅੰਦਰ। ਚਲੋ ਜੀ।
ਆ ਪੋਚੇ ਫਿਰੇ, ਇਹ ਆਪਣਾ ਟ੍ਰੈਡੀਸ਼ਨ ਸੀਗਾ। ਵਿੱਚੋਂ ਪੱਕਾ ਵੀ ਕੀਤਾ ਹੋਇਆ ਥਾਂ, ਪਿੱਛੇ ਗੋਦਾਮ ਬਣਿਆ ਹੋਇਆ ਲੱਗਦਾ।
ये गार्डन भी है, कि, किचन गार्डन भी है, ये भाटा भी है, टमाटर भी है, मिर्चा भी है, सभी इस बीच बीच में खाने के लायक सेमी भी है, कुमड़ा भी है, ऐसा सब थोड़ा थोड़ा करेला है, इस प्रकार का अपन गार्डन भी है और बगीचा भी है।
ਸਾਰਾ ਕੁਝ ਲਾਇਆ ਹੋਇਆ। ਆ ਬੈਂਗਣ ਦੇ ਬੂਟੇ ਆ, ਮੇਰੇ ਤੋਂ ਉੱਚੇ ਆ ਵਿੱਚੋਂ ਕਈ।
<laughs> ये कटहल का पेड़ भी है।
ਹਾਂਜੀ, ਕਰੇਲੇ ਵੀ ਆ, ਫਸਲਾਂ ਸਾਰੀਆਂ।
ਸਾਹਿਬ ਨੂੰ ਬਾਗਬਾਨੀ ਦਾ ਵੀ ਪੂਰਾ ਸ਼ੌਕ ਹੈ।
ਅੱਛਾ, ਪੂਰਾ ਹੈ, ਬਹੁਤ ਸੋਹਣਾ।
ਐ ਬੁਲਟ ਵੀ ਰੱਖੀ ਹੋਈ ਹੈ ਭਾਈ ਸਾਹਿਬ ਜੀ ਨੇ, ਬੁਲਟ ਵੀ ਰੱਖੀ ਹੋਈ ਹੈ।
ਹਾਂਜੀ, ਬੁਲਟ ਵੀ ਰੱਖੀ, ਮੈਂ ਵੇਖੀ ਉੱਥੇ ਲੱਗੀ। ਕਿਆ ਬਾਤ ਹੈ।
ਆਲਰਾਊਂਡਰ ਹੈਗੇ ਆ ਸੂਰਤ ਜੀ।
ਆਪਾਂ ਹੁਣ ਪਿੰਡ ਦੇ ਦੂਜੇ ਪਾਸੇ ਇੱਕ ਖੂਹ ਆ, ਉਹ ਵੀ ਅਚੰਭਤ ਗੱਲ ਆ। ਤੇ ਇੱਕ ਜਿਹੜੀ ਹੋਰ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਇਸ ਪਿੰਡ 'ਚ ਕਿੱਦਾਂ ਲਾਗੂ ਹੁੰਦਾ ਹੈ, ਉਹ ਵੀ ਤੁਹਾਨੂੰ ਅੱਗੇ ਜਾ ਕੇ ਉੱਥੇ ਦੱਸਦੇ ਆ। ਆਪਾਂ ਪਿੰਡ 'ਚ ਤੁਰੇ ਫਿਰਦੇ ਹਾਂ ਸੰਗਤ ਜੀ, ਆ ਗਲੀਆਂ 'ਚ ਵੇਖੋ ਸਫਾਈ ਵੇਖੋ। ਇਹ ਜ਼ਰੂਰ ਹੈ ਕਿ ਸਾਦਗੀ ਆ, ਉਨੀ ਅਮੀਰੀ ਨਹੀਂ ਆ, ਪਰ ਸਫਾਈ ਬਹੁਤ ਜ਼ਿਆਦੀ ਆ। ਝਾੜੂ ਫਿਰਿਆ ਹੋਇਆ ਆਹ ਰੋਡ ਦੇ ਉੱਤੇ, ਅੱਜ ਸਵੇਰੇ ਝਾੜੂ ਫਿਰਿਆ ਹੋਇਆ। ਜਿੰਨੀਆਂ ਤੋਂ ਅਸੀਂ ਲੰਘ ਕੇ ਗਏ ਆ, ਪਤਾ ਲੱਗਦਾ ਕਿ ਇਹ ਲੋਕ ਰੋਡ ਦੇ ਉੱਤੇ ਵੀ ਝਾੜੂ ਫੇਰਦੇ ਆ। ਇੱਕ ਹੋਰ ਗੱਲ ਆ ਦੱਸੀ, ਕਹਿੰਦੇ ਵੀ ਜਿਹੜਾ ਪਾਣੀ ਵਰਤਦੇ ਆ ਅਸੀਂ, ਜਿੰਨਾ ਘਰ 'ਚ ਵਰਤਿਆ ਜਾਂਦਾ, ਉਹ ਸਾਰਾ ਮੁੜ ਕੇ ਖੇਤੀ ਲਈ ਯੂਜ਼ ਹੁੰਦਾ ਹੈ। तो जहाँ जो नल का पानी आप यूज़ करेंगे वो बाद में खेती हो जाता। हाँ, ਆ ਵੇਖੋ ਜਾਂਦੇ ਇੱਧਰ ਖੇਤੀ ਵਾਸਤੇ, ਉਧਰ ਨੂੰ ਉਹ ਜਾ ਰਿਹਾ।
ਪੂਰੇ ਪਿੰਡ ਦਾ ਪਾਣੀ ਖੇਤੀ ਚਲਾ ਜਾਂਦਾ,
ਵਾਹ ਜੀ ਵਾਹ।
इधर खेती हो जाता है, इधर भी खेती हो, उधर भी खेती, सभी तरह आखिरी आखिरी में है एकदम गांव बाहर है।
जो नल है वो गांव के बाहर है, ਤਾਂ जो पानी जो खेती के लिए ਗੱਡੇ।
हाँ, गड्ढा खोद रखे हैं, उसको भरेंगे और फिर उन्हें खेती।
ਹਾਂ, ਉਹ ਟੋਆ ਭਰਿਆ ਇਹਨਾਂ ਨੇ ਨਲ ਦਾ ਪਾਣੀ। ਆਹ ਵੇਖੋ ਇੱਥੇ ਉਹ ਦੂਰ ਟਾਈ ਕਾਲੀ ਤਰਪਾਲ ਦੇਖਦੀ ਨਾ, ਉਹ ਟੋਆ ਹੈ, ਉੱਥੋਂ ਫਿਰ ਵਰਤ ਲੈਣਾ।
एक गड्ढा गड्ढा खोदे हुए हैं, वहीं स्टोर होता है।
ਦੇਖੋ, ਮੇਰੇ ਘਰ ਕੀ ਅਭਿਮਾਨ ਕੁਮਾਰੀ ਸੁਜਾਤਾ ਪ੍ਰਧਾਨ, ਸਭ ਬੱਚੀਆਂ ਦੇ ਨਾਮ ਹਨ ਇਹਨਾਂ ਘਰਾਂ ਦੇ ਵਿੱਚ ਲਿਖੇ। ਕਿਆ ਬਾਤ ਹੈ।
ये सब गार्डन में लगाते हैं, ये ऐसा गमला लगा के रखते हैं।
गमला लगा के।
हाँ,
जो सवा लाख पेड़ हैं उनमें ये भी आते हैं, ये नहीं आते हैं?
इसमें नहीं आते हैं।
ये उनमें नहीं आते, पेड़ बड़े लगेंगे।
इस गांव को नानक सागर कहते हैं।
हाँ जी।
और जब से पंचायत चुनाव हुआ है और जब से जो भी लोकसभा विधानसभा चुनाव होता है, इस गांव में चुनाव के नाम से विवाद नहीं होते।
हाँ जी। हाँ जी, ਇੱਕ ਗੱਲ ਇਹ ਬੜੀ ਜ਼ਰੂਰੀ ਹੈ ਭਾਜੀ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਗੁਰੂ ਨਾਨਕ ਦੇਵ ਜੀ ਨੂੰ ਮਨਾਉਂਦੇ ਹਾਂ, ਪਰ ਗੁਰੂ ਨਾਨਕ ਦੇਵ ਜੀ ਦੀ ਆਖੇ ਨਹੀਂ ਲੱਗੇ।
और
ਹੁਣ ਆਹ ਹੈਰਾਨੀ ਰਹਿ ਗਈ, ਇਸ ਪਿੰਡ 'ਚ ਇਲੈਕਸ਼ਨ ਦਾ ਕੋਈ ਝਗੜਾ ਨਹੀਂ। ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸਥਾਨ, ਉੱਥੇ ਬੈਠ ਜਾਂਦੇ, ਸਾਰੇ ਫੈਸਲੇ ਕਰ ਲੈਂਦੇ ਆ। ਦੋ ਵਾਰ ਦਿਨ 'ਚ ਸਫਾਈ ਕਰਦੇ ਆ।
ਸਫਾਈ ਕਰਦੇ ਆ।
ਦੇਖੋ ਹਾਂਜੀ, ਗਲੀਆਂ ਆਪ ਸਾਫ਼ ਕਰਦੇ ਆ। ਪਿੰਡ ਦੇ ਇੱਕ ਸਿਰੇ ਤੇ ਇੱਕ ਖੂਹ ਵੀ ਹੈ ਜਿਹੜਾ ਆਪਾਂ ਵੇਖਣ ਆਏ ਆ।
ਘਟਦਾ ਨਹੀਂ ਹੈ।
ਅੱਛਾ, ਇੰਨਾ ਪਾਣੀ ਰਹਿਣਾ ਹੈ।
ਉਸ ਤੋਂ ਬਾਅਦ ਗਰਮੀ 'ਚ ਉੱਪਰ ਆਉਂਦਾ ਪਾਣੀ।
ਤੇ ਇਹ ਸਾਫ਼ ਹੈ ਪਾਣੀ?
हम्म, साफ है।
ਹਾਂ, ਇਹ ਯੂਜ਼ ਕਰਦੇ ਆ ਲੋਕ ਨਹਾਉਣ ਤੋਂ
नहाने के लिए यूज करते हैं।
ना नहीं, हाँ।
तो खासियत क्या है सरपंच साहब इस कुएं की?
इसका खासियत ये है कि बरसात में पानी,
ਖੂਹ ਦੀ ਖਾਸੀਅਤ ਕਿਆ ਕਮਾਲ ਹੈ। ਆਪਾਂ ਪੰਜਾਬ 'ਚ ਵੀ ਦੇਖੋ ਕੀ ਹੁੰਦਾ ਹੈ, ਮੀਂਹਾਂ ਦੇ ਦਿਨਾਂ 'ਚ ਪਾਣੀ ਉੱਪਰ ਆਉਂਦਾ, ਜਦੋਂ ਬਹੁਤ ਗਰਮੀ ਹੁੰਦੀ ਤੇ ਖੂਹਾਂ 'ਚੋਂ ਪਾਣੀ ਵਰਤਿਆ ਜਾਂਦਾ, ਥੱਲੇ ਚਲਿਆ ਜਾਂਦਾ। ਇੱਥੇ ਦੇਖੋ ਉਲਟਾ ਹੈ, ਖੂਹ ਦਾ ਪਾਣੀ ਜਦੋਂ ਗਰਮੀ ਹੁੰਦੀ ਉੱਪਰ ਆ ਜਾਂਦਾ ਹੈ, ਜਦੋਂ ਬਹੁਤ ਮੀਂਹ ਪੈਂਦੇ ਤੇ ਚਲਿਆ ਜਾਂਦਾ ਹੈ। ਤੇ ਅਸੀਂ ਪੁੱਛਿਆ ਸਰਪੰਚ ਸਾਹਿਬ ਕਿਉਂ, ਕਹਿੰਦੇ ਵੇਖੋ ਰੱਬ ਜੀ ਨੇ ਵਿਵਸਥਾ ਕੀਤੀ ਹੈ ਕਿ ਲੋੜ ਜਦੋਂ ਪਾਣੀ ਦੀ ਹੈ, ਪਾਣੀ ਆਪਣੇ ਆਪ ਉੱਪਰ ਆ ਰਿਹਾ।
ਉੱਪਰ ਆ ਜਾਂਦਾ। ਗੁਰੂ ਮਹਾਰਾਜ ਗੁਰੂ ਨਾਨਕ ਜੀ ਨੇ ਐਵੇਂ ਦੀ ਵਿਵਸਥਾ।
ਕਿਆ ਬਾਤ ਹੈ। ਦਾਤਾ ਜੀ ਜਾਣੇ, ਗੁਰੂ ਨਾਨਕ ਦੇਵ ਜੀ ਜਦੋਂ ਮਹਾਰਾਜ ਆਏ ਉਦੋਂ ਹੀ ਨਹੀਂ ਇਹ ਸਾਰਾ ਕੁਝ ਹੋਇਆ, ਕਿਉਂ ਜੀ? ਤੇ ਦੋ ਖੂਹ ਆ, ਇੱਕ ਉਧਰ ਹੈ ਇੱਕ ਇੱਧਰ ਹੈ, ਔਰ ਦੋਨਾਂ ਦੀ ਸੇਮ ਨੇਚਰ ਹੈ।
ਇਹ ਜੋ ਖੂਹ 'ਚ ਜਿਹੜੇ ਇਸ਼ਨਾਨ ਕਰ ਰਹੇ ਸੀ ਨਾ, ਇਹਨਾਂ ਦੇ ਪਿਤਾ ਜੀ ਨਮਈ ਚੰਦ ਪ੍ਰਧਾਨ, ਉਹਨਾਂ ਨੇ ਗੜਫੁਲਜਰ ਗੁਰਦੁਆਰੇ ਦੇ ਨਾਲ ਮੇਨ ਰੋਡ ਦੇ ਉੱਤੇ ਕਰੀਬ ਸੱਤ ਹਜ਼ਾਰ ਸਕੁਅਰ ਫੀਟ ਜ਼ਮੀਨ ਜਿਹੜੀ ਹੈਗੀ ਹੈ ਗੁਰੂ ਸਾਹਿਬ ਦੇ ਨਾਂ ਭੇਟਾ ਕੀਤੀ ਹੈ ਗੁਰਦੁਆਰੇ।
ਇਹ ਸਕੂਲ ਆ ਗਏ ਜੀ ਆਪਾਂ।
ਵਾਹ ਜੀ ਵਾਹ।
ਬੇਟੇ ਬੇਟਾ पाँव को हाथ नहीं लगाना।
ये जो गार्डन है महोदय, ये गार्डन सभी तरफ ऐसे रास्ता है घुसने का भी और निकलने का भी।
हाँ जी, ठीक है जी, ठीक है जी।
लेकिन इसका सिस्टम ये है, इसको चक्रव्यूह भी कहते हैं। चक्र चक्रव्यूह में अभिमन्यु घुसे थे, तो यहाँ भी जो घुसेगा तो जिसमें घुसेगा उसी में वापस होगा और डबल किसी में उसको टच करना नहीं है।
चक्रव्यूह, हाँ जी। ओ,
सभी व्यूह में रस्ते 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 निकलेगा तो सफल है।
सो पहला जो पौधा लगाया था सवा लाख में से यहीं से किया था, वो गांव से किया था।
नहीं, गांव गांव में किया है, गांव से किया है।
अभी जो स्कूल के इर्द गिर्द लगे हैं ये भी सवा लाख का हिस्सा ही है।
हाँ, हिस्सा ही है।
ਨਾਨਕ ਸਾਗਰ ਪਿੰਡ ਦੀਆਂ ਖਾਸੀਅਤਾਂ ਤੇ ਹੋਰ ਵੀ ਬਹੁਤ ਸਾਰੀਆਂ ਹਨ, ਪਰ ਫੇਰ ਕਦੇ। ਅੱਜ ਬੜੀ ਖੁਸ਼ੀ ਹੋਈ, ਸ਼ੁਕਰ ਹੈ ਗੁਰੂ ਸਾਹਿਬ ਜੀ ਦਾ, ਬਹੁਤ ਸਾਰੇ ਸਥਾਨਾਂ ਦੇ ਦਰਸ਼ਨ ਕਰਾਉਂਦੇ, ਪਰ ਇੱਥੇ ਪ੍ਰੈਕਟੀਕਲ ਰੂਪ ਦੇ ਵਿੱਚ ਇਹਨਾਂ ਨੂੰ ਸਤਿਗੁਰੂ ਜੀ ਦੇ ਉਪਦੇਸ਼ ਮੰਨਦਿਆਂ ਵੇਖ ਕੇ ਜਿੱਥੇ ਬਹੁਤ ਮਾਣ ਵੀ ਹੋਇਆ, ਉੱਥੇ ਆਪਣੇ ਆਪ ਤੇ ਸ਼ਰਮ ਵੀ ਆਈ ਕਿ ਕਾਸ਼ ਕਿਤੇ ਸਾਡਾ ਜਿਹੜਾ ਪੰਜਾਬ ਆ ਉਹ ਵੀ ਹੁੰਦਾ ਬੇਗਮਪੁਰਾ, ਇੱਦਾਂ ਹੀ ਬੈਠ ਕੇ ਸਮਝੌਤੇ ਹੁੰਦੇ, ਬੈਠ ਕੇ ਇੱਕੋ ਥਾਂ ਸਾਰਾ ਪਿੰਡ ਕਰਦਾ, ਅਸੀਂ ਹੰਕਾਰਾਂ 'ਚ ਲੜਾਈਆਂ ਨਾਲ ਲੜਦੇ ਹੁੰਦੇ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਅੱਗੇ ਹੋਰ ਇਤਿਹਾਸ ਹੈ ਛੱਤੀਸਗੜ੍ਹ ਦਾ ਜਿਹੜਾ ਅਗਲੀ ਵੀਡੀਓ ਦੇ ਵਿੱਚ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।